ਜੀ ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਕੌਰ ਬੋਲਦੀ ਹਾਂ। ਹਾਂਜੀ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਜਿਸ ਤਰ੍ਹਾਂ ਕਿ ਮੁੰਡੇ ਨੂੰ ਨਵਾਇਆ ਜਾਂਦਾ ਸੀ ਅਤੇ ਫਿਰ ਬਾਹਰ ਜਦੋਂ ਆਉਂਦਾ ਸੀ, ਉਹ ਮੈਂ ਥੋੜ੍ਹਾ ਜਿਹਾ ਭੁੱਲ ਗਈ। ਉਹ ਸੱਤ ਚੱਪਣੀਆਂ ਰੱਖੀਆਂ ਜਾਂਦੀਆਂ ਸੀ, ਇਹ ਵੀ ਕੋਈ ਰਿਵਾਜ਼ ਸੀ। ਉਹਨੂੰ ਮੁੰਡਾ ਜਦੋਂ ਨਹਾ ਕੇ ਨਿਕਲਦਾ ਤਾਂ ਉਦੋਂ ਉਹਨਾਂ ਨੂੰ ਭੰਨਦਾ ਵਾ। ਉਹ ਕੋਈ ਆਪਣੀ ਰਸਮ ਹੀ ਤੁਰੀ ਆਉਂਦੀ ਆ, ਇਹ ਹਮੇਸ਼ਾ ਹੁਣ ਤੱਕ ਵੀ ਹੈਗੀ ਆ। ਅਤੇ ਫਿਰ ਮਾਮੇ ਨੇ ਕੋਈ ਉਹਨੂੰ ਚੀਜ਼ ਪਾਉਣੀ ਹੁੰਦੀ ਆ, ਜਿਸ ਤਰ੍ਹਾਂ ਕੜਾ, ਜਿੰਨਾ ਵੀ ਕਿਸੇ ਕੋਲ ਪਹੁੰਚ ਪਵੇ, ਕੜਾ ਹੋ ਜੇ ਜਾਂ ਛਾਪ ਹੋ ਜੇ, ਜੋ ਵੀ ਉਹਨੂੰ ਪਾ ਕੇ ਚੁੱਕ ਕੇ ਅੰਦਰ ਲੈ ਜਾਂਦਾ। ਫਿਰ ਅੰਦਰ ਜਾ ਕੇ ਅਤੇ ਫਿਰ ਸ਼ੁਰੂ ਹੋ ਜਾਂਦੀ ਆ ਬਰਾਤ ਦੀ ਤਿਆਰੀ। ਮੁੰਡੇ ਨੂੰ ਬਿਠਾਇਆ ਜਾਂਦਾ ਵਾ, ਉਹਨੂੰ ਕੱਪੜੇ ਉਹਦੇ ਤਿਆਰ ਕੀਤਿਆਂ ਨੂੰ ਸਿਹਰਾ ਲਾਉਣਾ, ਭੈਣਾਂ ਸਿਹਰਾ ਲਿਆਉਂਦੀਆਂ, ਉਹ ਉਹਨਾਂ ਨੇ ਲਾਉਣਾ ਹੁੰਦਾ। ਅਤੇ ਫਿਰ ਇਹ ਗਾਣਾ ਬੋਲਿਆ ਜਾਂਦਾ। ਮੱਥੇ 'ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੱਥੇ 'ਤੇ ਚਮਕਣ ਵਾਲ ਮੇਰੇ ਬੰਦੇ ਦੇ, ਆਵੇ ਬੰਨਾ ਬੰਨ ਸ਼ਗਨਾਂ ਦਾ ਗਾਨਾ, ਆਵੇ ਬੰਨਾ ਬੰਨ ਸ਼ਗਨਾਂ ਦਾ ਗਾਨਾ, ਗਾਨੇ ਦੇ ਫੁੰਮਣ ਚਾਰ ਮੇਰੇ ਬੰਨੜੇ ਦੇ, ਮੱਥੇ 'ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਵੇ ਬੰਨਾ ਬੰਨ ਸ਼ਗਨਾਂ ਦਾ ਸਿਹਰਾ, ਆਵੇ ਬੰਨਾ ਬੰਨ ਸ਼ਗਨਾਂ ਦਾ ਸਿਹਰਾ, ਸਿਹਰੇ ਦਾ ਮੁੱਲ ਹਜ਼ਾਰ ਮੇਰੇ ਬੰਨੜੇ ਦੇ, ਮੱਥੇ 'ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਵੇ ਬੰਨਾ ਚੜ੍ਹ ਸ਼ਗਨਾਂ ਦੀ ਘੋੜੀ, ਆਵੇ ਬੰਨਾ ਚੜ੍ਹ ਸ਼ਗਨਾਂ ਦੀ ਘੋੜੀ, ਜੋੜੀ ਭਰਾਵਾਂ ਦੀ ਨਾਲ ਮੇਰੇ ਬੰਨੜੇ ਦੇ, ਮੱਥੇ 'ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਵੇ ਬੰਨਾ ਲੈ ਸ਼ਗਨਾਂ ਦੀਆਂ ਲਾਵਾਂ, ਆਵੇ ਬੰਨਾ ਲੈ ਸ਼ਗਨਾਂ ਦੀਆਂ ਲਾਵਾਂ, ਸੋਹਣੀ ਜੀ ਬੰਨੋ ਤੇਰੇ ਨਾਲ ਮੇਰੇ ਬੰਨੜੇ ਦੇ, ਮੱਥੇ 'ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਵੇ ਬੰਨਾ ਲਿਆ ਸ਼ਗਨਾਂ ਦੀ ਡੋਲੀ, ਆਵੇ ਬੰਨਾ ਲਿਆ ਸ਼ਗਨਾਂ ਦੀ ਡੋਲੀ, ਮਾਤਾ ਨੇ ਪਾਣੀ ਪੀਤਾ ਵਾਰ ਮੇਰੇ ਬੰਨੜੇ ਦੇ, ਮੱਥੇ 'ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਹਾਂਜੀ, ਫਿਰ ਸਿਹਰਾ ਬੰਨਿਆ ਜਾਂਦਾ ਵਾ, ਪੂਰੀ ਤਿਆਰੀ ਕੀਤੀ ਜਾਂਦੀ ਆ, ਕਲਗੀ ਲਾਈ ਜਾਂਦੀ ਆ। ਬੜੀਆਂ ਭੈਣਾਂ ਖੁਸ਼ ਵਾ, ਖੁਸ਼ੀ ਦੇ ਨਾਲ ਸਿਹਰਾ ਬੰਨ੍ਹਦੀਆਂ ਵਾ। ਬਾਕੀ ਵੀ ਭੈਣ ਭਰਾ ਸਾਰੇ ਬਹੁਤ ਖੁਸ਼ੀ ਨਾਲ ਤਿਆਰ ਹੋ ਕੇ ਅਤੇ ਜੰਝ ਤੁਰਨ ਲੱਗਦੀ ਆ। ਜਦੋਂ ਜੰਝ ਪਹਿਲਾਂ ਮੁੰਡੇ ਨੂੰ ਘੋੜੀ ਚੜ੍ਹਾਇਆ ਜਾਂਦਾ।
ਦੇਸਾਂ ਦਾ ਰਾਜਾ ਮੇਰੇ ਬਾਬਲ ਦਾ ਪਿਆਰਾ, ਅਮੜੀ ਦੇ ਦਿਲ ਦਾ ਸਹਾਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ, ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ। ਸੋਨੇ ਦੀਆਂ ਤਾਰਾਂ ਦਾ ਸਿਹਰਾ ਜਦ ਲਾਇਆ, ਸੋਨੇ ਦੀਆਂ ਤਾਰਾਂ ਦਾ ਸਿਹਰਾ ਜਦ ਲਾਇਆ, ਵੀਰ ਮੇਰੇ ਦਾ ਹੋਇਆ ਰੂਪ ਸਵਾਇਆ, ਝੱਲਿਆ ਨਾ ਜਾਵੇ ਲਿਸ਼ਕਾਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ, ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ। ਤੇ ਫਿਰ ਭਾਬੀਆਂ ਨੇ ਸੁਰਮਾ ਪਾਉਣਾ, ਜਿੰਨੀਆਂ ਵੀ ਭਾਬੀਆਂ ਹੋਣ, ਰਿਸ਼ਤੇਦਾਰਾਂ 'ਚ ਵੀ ਜਿਹੜੀਆਂ ਹੋਣ ਸਾਰੀਆਂ ਨੇ, ਇਹ ਸਾਰੇ ਰਿਵਾਜ ਹੁਣ ਵੀ ਚੱਲਦੇ ਆ। ਤੇ ਫਿਰ ਬਾ ਭੈਣਾਂ ਨੇ ਭੈਣਾਂ ਨੇ ਵਾਗਾਂ ਗੁੰਦਣੀਆਂ ਤੇ ਫਿਰ ਬਾਅਦ ਦੇ ਵਿੱਚ ਜੰਝ ਦੀ ਤਿਆਰੀ ਹੋਣੀ ਆ। ਜੰਝ ਉਦੋਂ ਘੋੜੀਆਂ 'ਤੇ ਜਾਂਦੀ ਸੀ ਉਸ ਪਹਿਲੇ ਰਿਵਾਜ ਪਹਿਲੇ ਜ਼ਮਾਨਿਆਂ ਵਿੱਚ। ਮੁੰਡਿਆਂ ਨੇ ਵੀ ਘੋੜੀ 'ਤੇ ਚੜ੍ਹਨ ਜਾਣਾ ਅਤੇ ਬਾਕੀ ਸਾਰੀ ਜੰਝ ਜਿੰਨੀ ਆ ਉਹ ਸਾਰੀ ਘੋੜੀਆਂ 'ਤੇ ਆ ਕੇ ਤਿਆਰ ਹੋ ਕੇ ਥਾਂ ਥਾਂ ਆਪੋ ਆਪਣੇ ਪਿੰਡਾਂ ਤੋਂ ਲਾਗੇ ਛਾਗੇ ਜਿੱਥੇ ਵੀ ਜੰਜਾਂ ਨੂੰ ਜੰਝ ਵਾਲਿਆਂ ਨੂੰ ਆਖਿਆ ਹੁੰਦਾ ਸੀ, ਉਹ ਤਿਆਰ ਹੋ ਕੇ ਆ ਜਾਂਦੇ ਆ। ਮੁੰਡੇ ਨੂੰ ਘੋੜੀ 'ਤੇ ਚੜ੍ਹਾਇਆ ਜਾਂਦਾ। ਕਿਨ ਪਾਈਆਂ ਤੈਨੂੰ ਸੁਰਮੇ ਸਲਾਈਆਂ, ਕਿਨ ਫੜੀ ਤੇਰੀ ਵਾਗ, ਕਿਨ ਪਾਈਆਂ ਤੈਨੂੰ ਸੁਰਮੇ ਸਲਾਈਆਂ, ਕਿਨ ਫੜੀ ਤੇਰੀ ਵਾਗ। ਪਾਬੋ ਪਾਈਆਂ ਮੈਨੂੰ ਸੁਰਮੇ ਸਲਾਈਆਂ, ਭੈਣਾਂ ਫੜੀ ਮੇਰੀ ਵਾਗ, ਪਾਬੋ ਪਾਈਆਂ ਮੈਨੂੰ ਸੁਰਮੇ ਸਲਾਈਆਂ, ਭੈਣਾਂ ਫੜੀ ਮੇਰੀ ਵਾਗ। ਵੀਰਾ ਪੰਜ ਸੱਤ ਭੈਣਾਂ ਵੇ ਰੁਪਈਆ ਨਹੀਂਓ ਲੈਣਾ ਵੇ ਰੁਪਈਆ ਰੱਖ ਪੱਲੇ ਤੇਰਾ ਲੂਣ ਤੇਲ ਚੱਲੇ, ਜੰਮ ਜੰਮ ਜਾਈਂ ਵੀਰਾ ਸਾਵਰੇ। ਫਿਰ ਜੰਝ ਦੀ ਤਿਆਰੀ ਹੋ ਜਾਂਦੀ ਆ ਅਤੇ ਜੰਝ ਜਦੋਂ ਜਾਂਦੀ ਆ ਅਤੇ ਫਿਰ ਇਹ ਗਾਣਾ ਬੋਲਿਆ ਜਾਂਦਾ। ਵੱਜ ਨਗਾਰਾ ਵੱਜਿਆ ਨੀ ਚੜ੍ਹ ਚੱਲਿਆ ਨੀ ਪੋਤਾ ਕੀਦੜਾ ਕਹੀਏ।